ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਦੇ ਵਿੱਚ ਤੁਹਾਡਾ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ ਤੇ ਇੱਧਰ ਆਪਾਂ ਥੋੜ੍ਹੀ ਜਿਹੀ ਹਲਦੀ ਪਈ ਸੀ। ਜਿਵੇਂ ਅਕਸਰ ਕਈ ਵਾਰੀ ਨਾ ਹਲਦੀ 'ਚ ਅੱਜ ਕੱਲ੍ਹ ਹੁੰਦਾ, ਸਿੱਲਣ ਦੀ ਵਜ੍ਹਾ ਨਾਲ ਥੋੜ੍ਹੇ ਕੀੜੇ ਵਗੈਰਾ ਜਾਂ ਕੁਛ ਨਾ ਕੁਛ ਪੈਂਦਾ ਰਹਿੰਦਾ। ਤੇ ਹਲਦੀ ਮੈਂ ਛਾਣ ਕੇ ਮੈਂ ਕਿਹਾ ਚਲੋ ਧੁੱਪ ਲਵਾ ਦਿੰਦੀ, ਫਿਰ ਵੀ ਮੈਂ ਛਾਣ ਲਈ ਸੀ। ਤੇ ਗਾਇਜ਼, ਅੱਜ ਬਣਾਵਾਂਗੇ ਜੀ ਆਪਾਂ ਭਰਵੀਂ ਬੈਂਗਣੀ। ਬਹੁਤ ਸਾਰਿਆਂ ਨੂੰ ਬੈਂਗਣੀ ਦੀ ਪਸੰਦ ਹੈ, ਜਿਵੇਂ ਕਿ ਕਿਸੇ ਨਾ ਕਿਸੇ ਨੂੰ ਹੁੰਦਾ ਪਸੰਦ ਹੈ ਨਾ, ਆਲੂ ਬੈਂਗਣਾਂ ਦੀ ਸਬਜ਼ੀ ਬਹੁਤ ਪਸੰਦ ਹੁੰਦੀ ਹੈ। ਤੇ ਇਹ ਬਣਾਉਂਗੀ ਜੀ ਮੈਂ ਸੁੱਕੇ ਮਸਾਲਾ ਭਰ ਕੇ ਜਿਹੜੀ ਭਰਵੀਂ ਬੈਂਗਣੀ ਹੁੰਦੀ ਹੈ ਨਾ, ਇਹਨੂੰ ਚਾਹੇ ਤੁਸੀਂ ਨਾਸ਼ਤੇ 'ਚ ਖਾ ਲਓ, ਕਿਸ ਤਰ੍ਹਾਂ ਵੀ ਖਾ ਲਓ, ਬਹੁਤ ਸਿੰਪਲ ਤੇ ਸੌਖੇ ਤਰੀਕੇ ਨਾਲ ਬਣਦੀ ਹੈ ਔਰ ਇਹ ਝਟਪਟ ਬਣ ਜਾਂਦੀ ਹੈ, ਠੀਕ ਹੈ ਜੀ। ਬਾਕੀ ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ ਤੇ ਚੜ੍ਹਦੀ ਕਲਾ 'ਚ ਰਹੋ। ਮੈਨੂੰ ਵੀ ਹੁੰਦਾ ਵੀ ਬਹੁਤ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ ਤੇ ਅੱਜ ਕੱਲ੍ਹ ਬੈਂਗਣੀ ਥੋੜ੍ਹਾ ਦੇਖ ਲਿਆ ਕਰੋ। ਵੈਸੇ ਤਾਂ ਕੀੜੇ ਆਂਦੇ ਨਹੀਂ ਹੈਗੇ, ਪਰ ਕਈ ਵਾਰੀ ਪਤਾ ਨਹੀਂ ਹੁੰਦਾ ਕਿ ਦੇਖਣਾ ਪੈਂਦਾ। ਤੇ ਇਹ ਭਰਵੀਂ ਬੈਂਗਣੀ ਵਿੱਚੋਂ ਨਾ ਚੀਰਾ ਦੇ ਲੈਣਾ ਪਹਿਲਾਂ ਆਪਾਂ, ਠੀਕ ਹੈ ਜੀ। ਤੇ ਬਹੁਤ ਸਾਰੀਆਂ ਭੈਣਾਂ ਦੇ ਨਾ ਮੈਨੂੰ, ਮੈਂ ਵੀਡੀਓ ਬਣਾਈ ਸੀਗੀ, ਫੇਸ ਲਈ ਬਣਾਉਂਦੀ ਹੁੰਨੀ ਆ, ਬਹੁਤ ਸਾਰੀਆਂ ਭੈਣਾਂ ਦੇ ਅਲੱਗ-ਅਲੱਗ ਕਮੈਂਟ ਆਉਂਦੇ ਆ, ਕੋਈ ਕਿਸ ਤਰ੍ਹਾਂ ਪੁੱਛਦਾ, ਕੋਈ ਕਿਸ ਤਰ੍ਹਾਂ। ਇੱਕ ਤਾਂ ਸਭ ਤੋਂ ਪਹਿਲਾਂ ਮੈਂ ਆਪਣੀਆਂ ਭੈਣਾਂ ਦੇ ਅੱਗੇ ਰਿਕਵੈਸਟ ਕਰੂੰਗੀ ਜੀ, ਮੇਰੀਆਂ ਭੈਣਾਂ ਵੀਡੀਓ ਨੂੰ ਨਾ ਪਿਆਰ ਬਿਲਕੁਲ ਧਿਆਨ ਨਾਲ ਦੇਖਿਆ ਕਰੋ, ਵੀਡੀਓ ਸਕਿੱਪ ਨਾ ਕਰਿਆ ਕਰੋ। ਤੁਸੀਂ ਸਕਿੱਪ ਕਰਦੇ ਹੋ ਨਾ ਵਿੱਚੋਂ ਵਿੱਚੋਂ, ਫਿਰ ਕਈ ਵਾਰੀ ਕੁਐਸਚਨ ਹੁੰਦੇ ਆ। ਮੈਂ ਹਰ ਇੱਕ ਮਤਲਬ ਕੋਈ ਚੀਜ਼ ਹੁੰਦੀ ਹੈ ਨਾ, ਬਹੁਤ ਵਧੀਆ ਤਰੀਕੇ ਨਾਲ ਦੱਸਦੀ ਹੁੰਨੀ ਆ। ਮੈਂ ਬਿਲਕੁਲ ਵੀ ਐਸੀ ਚੀਜ਼ ਨਹੀਂ ਹੈਗੀ ਜਿਹੜੀ ਤੁਹਾਡੇ ਨਾਲ ਸ਼ੇਅਰ ਨਹੀਂ ਕਰਦੀ। ਤੇ ਹਰ ਇੱਕ ਫੇਸ ਤੇ ਜੋ ਵੀ ਮੈਂ ਅਪਲਾਈ ਕਰਦੀ ਆ, ਉਹ ਤੁਹਾਡੇ ਨਾਲ ਸੇਮ ਉਸੇ ਤਰ੍ਹਾਂ ਹੀ ਅਪਲਾਈ ਕਰਦੀ ਹੁੰਨੀ ਆ, ਠੀਕ ਹੈ ਜੀ। ਬਾਕੀ ਮੈਂ ਬਣਾਉਂਗੀ ਜੇ ਫੇਸ ਦੀ ਵੀਡੀਓ। ਅੱਜ ਕੱਲ੍ਹ ਜਿਵੇਂ ਮੌਸਮ ਬਦਲਣ ਲੱਗ ਗਿਆ, ਤੁਸੀਂ ਵੀ ਦੇਖ ਰਹੇ ਹੋ ਕਿ ਸਰਦੀਆਂ ਦੇ ਵਿੱਚ ਬਹੁਤ ਜ਼ਿਆਦਾ ਹੁਣ ਮੌਸਮ ਬਦਲਣ ਲੱਗ ਗਿਆ, ਸਾਡੀਆਂ ਨਾ ਸਕਿਨ ਜਿਵੇਂ ਬੁੱਲ੍ਹ ਵਗੈਰਾ ਫਟਣ ਲੱਗ ਗਏ ਆ, ਸਕਿਨ ਸਾਡੀ ਐਵੇਂ ਦੀ ਹੋ ਗਈ ਹੈ। ਤੇ ਤੁਹਾਡੇ ਨਾਲ ਮੈਂ ਸੇਮ ਜੋ ਵੀ ਆਪਾਂ ਯੂਜ਼ ਕਰਦੇ ਆ, ਬਹੁਤ ਸੌਖੇ ਔਰ ਬਹੁਤ ਸਸਤੀਆਂ, ਆਪਾਂ ਘਰੋਂ ਹੀ ਉਹ ਚੀਜ਼ਾਂ ਆਪਣੀ ਰਸੋਈ ਦੇ ਵਿੱਚੋਂ ਹੀ ਯੂਜ਼ ਕਰ ਸਕਦੇ ਆ, ਠੀਕ ਹੈ ਜੀ। ਮੈਂ ਜੋ ਵੀ ਯੂਜ਼ ਕਰਦੀ ਹਾਂ, ਬਹੁਤ ਵਧੀਆ ਪੈਕ ਬਣਾਉਂਗੀ। ਤੇ ਬਹੁਤ ਸਾਰੀਆਂ ਭੈਣਾਂ ਦੇ ਮੈਨੂੰ ਵਾਲਾਂ ਵਾਲੀ ਵੀਡੀਓ ਤੇ ਕਮੈਂਟ ਆ ਰਹੇ ਸੀ ਜੀ ਹੁੰਦਾ ਨਹੀਂ, ਇਹ ਫੇਸ ਨਹੀਂ ਹੁੰਦਾ। ਜੀ ਹੁੰਦੇ ਆ, ਤੁਸੀਂ ਇਹ ਨਾ ਕਿਹਾ ਕਰੋ ਕਿ ਵਾਲ ਹੁੰਦੇ ਨਹੀਂ। ਵਾਲ ਹੁੰਦੇ ਜ਼ਰੂਰ ਆ ਸਾਡੇ ਸਾਫ਼ ਬਿਲਕੁਲ ਆ ਫੇਸ ਦੇ ਤੇ, ਪਰ ਹੁੰਦਾ ਥੋੜ੍ਹਾ ਟਾਈਮ ਲੱਗ ਗਿਆ, ਕਿਉਂਕਿ ਜਦ ਤੱਕ ਇਹ ਚੰਗੀ ਤਰ੍ਹਾਂ ਕਮਜ਼ੋਰ ਨਹੀਂ ਹੋਣਗੇ ਤਦੇ ਝੜਨਗੇ ਨਾ। ਜਿਵੇਂ ਆਪਣੇ ਸਿਰ ਦੇ ਵਾਲ ਝੜਦੇ ਆ ਨਾ, ਇਹ ਵੀ ਹੌਲੀ ਹੌਲੀ ਤਿੰਨ ਚਾਰ ਵਾਰ ਆਪਾਂ ਕਰਾਂਗੇ, ਇਹ ਕਮਜ਼ੋਰ ਪੈਂਦੇ ਜਾਣਗੇ, ਆਪਣੇ ਆਪ ਐਟੋਮੈਟਿਕਲੀ ਝੜਨੇ ਸ਼ੁਰੂ ਹੋ ਜਾਣਗੇ। ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਿਆ ਹੋਇਆ ਨਾ ਕਿ ਫਿਟਕੜੀ ਵਾਲਾ ਲਗਾਉਣਾ ਤੁਸੀਂ ਕੱਚੇ ਦੁੱਧ ਦੇ ਵਿੱਚ ਪਾ ਕੇ, ਉਹ ਵਾਲਾ ਪੈਕ ਲਗਾਉਣਾ, ਮਤਲਬ ਪਤਲਾ ਜਿਹਾ ਬਣਾ ਕੇ ਤੁਸੀਂ ਲਗਾ ਲਿਆ ਕਰੋ, ਉਹਦੇ ਨਾਲ ਹੋਰ ਜ਼ਿਆਦਾ ਤੁਹਾਡੇ ਵਾਲ ਕਦੀ ਵੀ ਵਾਪਸ ਨਹੀਂ ਆਉਂਦੇ। ਤੁਸੀਂ ਇਹ ਨਾ ਕਿਹਾ ਕਰੋ ਕਿ ਵਾਲ ਹੁੰਦੇ, ਨੁਕਤੇ ਅਪਣਾਏ ਹੋਏ ਹੈ, ਬਹੁਤ ਦੇਸੀ ਨੁਕਤੇ ਐਸੀ ਚੀਜ਼ ਹੈ ਕਿ ਜਿਹੜੇ ਬਲਕਿ ਆਪਾਂ ਥਰੈਡਿੰਗ ਕਰਵਾਉਂਦੇ ਆ ਨਾ, ਤੇ ਉਹਦੇ ਨਾਲ ਸਗੋਂ ਵਾਲ ਜ਼ਿਆਦਾ ਸਾਡੇ ਦੁਬਾਰਾ ਆ ਜਾਂਦੇ ਆ। ਇਹ ਚੀਜ਼ਾਂ ਇਦਾਂ ਦੀਆਂ ਸਾਡੇ ਲਈ ਬਹੁਤ ਬੈਸਟ ਹੁੰਦੀਆਂ ਨੇ, ਘਰੇਲੂ ਚੀਜ਼ਾਂ, ਕਿ ਜਿਨ੍ਹਾਂ ਨਾਲ ਸਾਡੇ ਵਾਲ ਕਮਜ਼ੋਰ ਹੁੰਦੇ ਆ ਤੇ ਵਾਪਸ ਮੁੜ ਝੜ ਜਾਂਦੇ ਆ ਤੇ ਫਿਰ ਆਂਦੇ ਨਹੀਂ ਹੈਗੇ, ਠੀਕ ਹੈ ਜੀ। ਇਹ ਛੋਟੇ ਛੋਟੇ ਨੁਕਤੇ ਜ਼ਰੂਰ ਅਪਣਾਇਆ ਕਰੋ, ਬਹੁਤ ਅੱਛੀਆਂ ਚੀਜ਼ਾਂ ਨੇ। ਅੱਜ ਦੀ ਵੀਡੀਓ ਜਿਹੜੀ ਹੈਗੀ ਹੈ, ਜਿਵੇਂ ਸਿੰਪਲ ਆਪਾਂ ਦੇਖੋ ਛੋਟੇ ਮੋਟੇ ਥੋੜੇ ਜਿਹੇ ਪੈਸਿਆਂ ਦੇ ਵਿੱਚ ਹੀ ਆਪਾਂ ਆਪਣੀਆਂ ਸਰਦੀਆਂ 'ਚ ਕਿੱਦਾਂ ਧਿਆਨ ਰੱਖ ਸਕਦੇ ਹਾਂ, ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ ਜੀ। ਮੈਂ ਕਿਹਾ ਚਲੋ ਇੱਧਰ ਸਬਜ਼ੀ ਬਣਾਉਣ ਲੱਗੀ ਸੀ, ਕਹਾਣੀਆਂ ਨਿਕਲੀਆਂ ਦੇਖ ਲੈ ਫਿਰ ਵੀ ਅੱਜ ਕੱਲ੍ਹ ਮੌਸਮ ਕਰਕੇ ਵੀ। ਤੇ ਲਓ ਜੀ, ਇਹਨਾਂ ਨੂੰ ਆਪਾਂ ਸਾਰੀਆਂ ਨੂੰ ਚੀਰਾ ਲਾ ਲਿਆ, ਜਿਹੜੀਆਂ ਖਰਾਬ ਸੀ ਇਹ ਮੈਂ ਬੈਂਗਣੀਆਂ ਕੱਢ ਲਈਆਂ ਨੇ, ਠੀਕ ਹੈ ਜੀ। ਤੇ ਆ ਲਓ ਜੀ, ਹੁਣ ਆਪਾਂ ਸੁੱਕਾ ਮਸਾਲਾ ਬਿਲਕੁਲ ਆਪਾਂ ਇਹਦੇ ਵਿੱਚ ਭਰਾਂਗੇ ਤੇ ਬਹੁਤ ਸਿੰਪਲ ਤੇ ਸੌਖੇ ਤਰੀਕੇ ਨਾਲ। ਤੇ ਇੱਧਰ ਆਪਾਂ ਲਈਆਂ ਸੀ ਜੀ ਮੂਲੀਆਂ, ਇਹ ਆਪਾਂ ਸੋਚਦੇ ਹਾਂ ਕਿ ਆਲੂ ਮੂਲੀਆਂ ਦੀ ਸਬਜ਼ੀ ਬਣਾਵਾਂਗੇ, ਠੀਕ ਹੈ ਜੀ। ਤੁਹਾਡੇ ਨਾਲ ਸੇਮ ਉੱਦਾਂ ਹੀ ਵੀਡੀਓ ਸ਼ੇਅਰ ਕਰਾਂਗੀ। ਤੇ ਲਓ ਜੀ, ਇਹ ਮੇਰੇ ਕੋਲ ਥੋੜਾ ਜਿਹਾ ਨਾ ਬਚਿਆ ਹੋਇਆ ਸੀਗਾ ਤੇਲ ਸੜਿਆ ਹੋਇਆ। ਮੈਂ ਕਿਹਾ ਚਲੋ ਜਦ ਤੱਕ ਸਾਡਾ ਤੇਲ ਗਰਮ ਹੁੰਦਾ ਤਦ ਤੱਕ ਆਪਾਂ ਆਪਣੀ ਬੈਂਗਣੀ ਭਰ ਕੇ ਤਿਆਰ ਕਰ ਲੈਂਦੇ ਆ। ਨਾਲੇ ਤੇਲ ਦਾ ਵੀ ਖਾਤਮਾ ਹੋ ਗਿਆ ਜੀ। ਤੇ ਲਓ ਜੀ, ਹੁਣ ਇਹਦੇ ਵਿੱਚ ਆਪਾਂ ਭਰਮੀ ਬੈਂਗਣੀ ਬਣਾਉਣ ਲਈ ਆਪਾਂ ਲੈ ਲੈਣਾ ਜੀ ਆਪਣੇ ਟੇਸਟ ਅਨੁਸਾਰ ਨਮਕ, ਥੋੜਾ ਜਿਹਾ ਪੀਸਿਆ ਹੋਇਆ ਧਨੀਆ, ਥੋੜਾ ਜਿਹਾ ਪੀਸਿਆ ਹੋਇਆ ਅਮਚੂਰ, ਠੀਕ ਹੈ ਜੀ, ਥੋੜਾ ਜਿਹਾ ਪੀਸਿਆ ਹੋਇਆ ਜਿਹੜਾ ਜੀਰਾ ਹੁੰਦਾ ਨਾ ਭੁੰਨਿਆ ਹੋਇਆ, ਉਹ ਤੁਸੀਂ ਪਾ ਸਕਦੇ ਹੋ। ਥੋੜੀ ਜਿਹੀ ਪਾਓ ਇਹਦੇ 'ਚ ਮਿਰਚੀ ਲਾਲ, ਥੋੜੀ ਜਿਹੀ ਪਾਵਾਂਗੇ ਜੀ ਆਪਾਂ ਇਹ 'ਚ ਹਲਦੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਨਾ ਮਿਕਸ ਕਰ ਲਾਂਗੇ, ਠੀਕ ਹੈ ਜੀ। ਇੱਧਰ ਤੇਲ ਹੋ ਗਿਆ ਸਾਡਾ ਬਿਲਕੁਲ ਗਰਮ। ਹੁਣ ਆਪਾਂ ਇੱਕ ਇੱਕ ਬੈਂਗਣੀ ਇਦਾਂ ਹੀ ਨਾ ਸਿੰਪਲ ਬਿਲਕੁਲ ਤਰੀਕੇ ਦੇ ਨਾਲ ਬੈਂਗਣੀ ਦੇ ਵਿੱਚ ਇਦਾਂ ਦੇਖੋ ਆਪਾਂ ਭਰਦੇ ਜਾਣਾ। ਲਓ ਜੀ, ਬੈਂਗਣੀ ਦੇ ਵਿੱਚ ਐਵੇਂ ਜਿੱਥੋਂ ਆਪਾਂ ਕੱਟ ਲਾਇਆ ਨਾ, ਆਪਾਂ ਇਦਾਂ ਨਮਕ ਮਿਰਚ ਭਰਦੇ ਜਾਣਾ। ਆਪਾਂ ਫਿਲਹਾਲ ਦੇ ਲਈ ਨਾ ਸਿੱਧੀ ਰੱਖਣੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਰੱਖਦੇ ਜਾਣਾ, ਹਰ ਇੱਕ ਬੈਂਗਣੀ ਦੇ ਵਿੱਚ ਆਪਾਂ ਇਦਾਂ ਹੀ ਭਰਦੇ ਜਾਣਾ, ਇਸ ਤਰ੍ਹਾਂ ਰੱਖਦੇ ਜਾਣਾ। ਇਹ ਭਰਮੀ ਬੈਂਗਣੀ ਬਣਾਉਣੀ ਬਹੁਤ ਸੌਖੀ ਹੈ। ਕਈ ਮਸਾਲਾ ਭਰ ਕੇ ਦੂਸਰੇ ਵਾਲੀ ਬਣਾਉਂਦੇ ਨੇ, ਉਹ ਵੀ ਵਧੀਆ ਲੱਗਦੀ ਹੈ। ਕੁੱਕਰ 'ਚ ਸੀਟੀ ਮਰਵਾ ਕੇ ਬਣਾ ਲਓ ਜਾਂ ਸਿੰਪਲ ਬਣਾ ਲਓ, ਉਹ ਵੀ ਵਧੀਆ ਲੱਗਦੀ ਹੈ। ਜਿਵੇਂ ਆਪਾਂ ਪਿਆਜ਼, ਲਸਣ, ਆਹ ਜਿਹੜਾ ਮਸਾਲਾ ਜਿਹੜਾ ਆਪਾਂ ਤਰੀ ਵਾਲੀ ਸਬਜ਼ੀ 'ਚ ਪਾਉਂਦੇ ਹਾਂ, ਠੀਕ ਹੈ ਜੀ। ਤੇ ਲਓ ਜੀ, ਇਸੇ ਤਰੀਕੇ ਨਾਲ ਆਪਾਂ ਸਾਰੀਆਂ ਬੈਂਗਣੀਆਂ ਨਾ ਆਪਾਂ ਭਰ ਕੇ ਇਹਦੇ ਵਿੱਚ ਰੱਖ ਦੇਣੀਆਂ, ਠੀਕ ਹੈ ਜੀ। ਆਹ ਦੇਖੋ, ਮੱਠੀ ਮੱਠੀ ਅੱਗ ਤੇ ਰੱਖ ਦੇਣਾ ਇਸ ਤਰ੍ਹਾਂ ਕਰਕੇ। ਜਿਹੜਾ ਮਸਾਲਾ ਬਚਿਆ ਉਹ ਤੁਸੀਂ ਇਹਦੇ ਉੱਤੇ ਬਰੂਰ ਦੇਣਾ, ਠੀਕ ਹੈ ਜੀ। ਤੇ ਲਓ ਜੀ, ਹੁਣ ਇਹਨੂੰ ਆਪਾਂ ਇੱਦਾਂ ਹੀ ਰੱਖ ਦਾਂਗੇ, ਢੱਕ ਦਾਂਗੇ, ਠੀਕ ਹੈ। ਤਾਂ ਥੋੜੀ ਦੇਰ ਤੱਕ ਇਹ ਬਣ ਜਾਏਗੀ ਸਾਡੀ ਬੈਂਗਣੀ।
ਤੇ ਲਓ ਜੀ, ਅਕਸਰ ਮੈਂ ਤੁਹਾਨੂੰ ਦੱਸ ਰਹੀ ਸੀਗੀ ਜਿਸ ਤਰ੍ਹਾਂ ਕਿ ਆਪਾਂ ਆਪਣੇ ਫੇਸ ਦੇ ਲਈ, ਅੱਜ ਕੱਲ ਮੌਸਮ ਬਦਲ ਰਿਹਾ ਹੈ, ਠੀਕ ਹੈ ਜੀ, ਤੇ ਉਹਦੇ ਲਈ ਆਪਾਂ ਲੈ ਕੇ ਆਣੀ ਹੈ ਸਿਰਫ 10 ਰੁਪਏ ਦੀ ਵੈਸਲੀਨ। ਵੈਸਲੀਨ ਲਿਆ ਕੇ ਇਹਦੇ ਵਿੱਚ ਜੇਕਰ ਤੁਸੀਂ ਚਾਹੁੰਦੇ ਹੋ ਤੇ ਬਦਾਮ ਦਾ ਤੇਲ ਯੂਜ਼ ਕਰਨਾ ਹੈ, ਠੀਕ ਹੈ। ਬਦਾਮ ਦੇ ਤੇਲ ਵਿੱਚ ਲਗਾ ਕੇ ਰਾਤੀ ਤੁਸੀਂ ਇਹਨੂੰ ਅੱਛੀ ਤਰ੍ਹਾਂ ਮਾਲਿਸ਼ ਕਰਨੀ ਹੈ, ਮਸਾਜ ਕਰਨੀ ਹੈ, ਠੀਕ ਹੈ ਜੀ। ਜਿਵੇਂ ਆਪਾਂ ਨਾਰਮਲ ਮਸਾਜ ਕਰਦੇ ਆ ਨਾ, ਤੇ ਥੋੜੇ ਥੋੜੇ ਸਟੈਪ ਤੁਸੀਂ 10-10 ਸਟੈਪ, ਹਰ ਇੱਕ ਸਟੈਪ ਇਸ ਤਰ੍ਹਾਂ ਕਰਕੇ ਜਿਵੇਂ ਆਪਾਂ ਫੇਸ਼ੀਅਲ ਮਸਾਜ ਕਰਦੇ ਆ ਨਾ, ਇਸ ਤਰ੍ਹਾਂ ਦੀ ਤੁਸੀਂ ਮਸਾਜ ਕਰਨੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਨੰਬਰ 2, ਤੁਸੀਂ ਵੈਸਲੀਨ ਦੇ ਵਿੱਚ ਇੱਕ ਚੁਟਕੀ ਹਲਦੀ ਪਾ ਕੇ ਜੇਕਰ ਸਵੇਰੇ ਤੁਸੀਂ ਮੂੰਹ ਧੋਂਦੇ ਹੋ, 1 ਘੰਟਾ ਲਗਾ ਕੇ ਰੱਖੋਗੇ ਨਾ ਵੈਸਲੀਨ ਵਿੱਚ ਚੁਟਕੀ ਪਾ ਕੇ, ਤੇ ਜਿਹੜੇ ਤੁਹਾਡੇ ਕਾਲੇ ਦਾਗ ਧੱਬੇ ਆ, ਛਾਈਆਂ, ਕਈ ਵਾਰੀ ਛੋਟੇ ਛੋਟੇ ਦਾਗ ਜਿਹੇ ਨਹੀਂ ਪੈ ਜਾਂਦੇ ਕਈ ਭੈਣਾਂ ਦੀ ਸਕਿਨ ਤੇ, ਮੈਂ ਦੇਖਿਆ ਕਿ ਧੱਬੇ ਧੱਬੇ ਜਿਹੇ ਪੈ ਜਾਂਦੇ ਆ ਹਨਾ, ਤੇ ਆਪਣੀ ਸਕਿਨ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹ ਵੈਸਲੀਨ ਦੇ ਵਿੱਚ ਤੁਸੀਂ ਹਲਦੀ ਪਾ ਕੇ, ਹਲਦੀ ਦੀ ਚੁਟਕੀ ਮਿਲਾ ਕੇ ਮਿਕਸ ਕਰਕੇ ਇਹਦੇ ਨਾਲ ਤੁਸੀਂ ਮਸਾਜ ਕਰਨੀ ਹੈ, ਠੀਕ ਹੈ। ਫਿਰ ਇਹਨੂੰ ਆਪਾਂ ਠੰਡੇ ਪਾਣੀ ਦੇ ਨਾਲ, ਜਿਵੇਂ ਮੰਨ ਲਓ ਅੱਧਾ ਕੁ ਘੰਟਾ ਤੁਸੀਂ ਲਾ ਕੇ ਆਪਣਾ ਘਰ ਦਾ ਕੰਮ ਕਰ ਲਓ ਤੇ ਉਹਦੇ ਨਾਲ ਤੁਸੀਂ ਇਹਨੂੰ ਇਹ ਮਸਾਜ ਕਰਕੇ ਫਿਰ ਮੂੰਹ ਨੂੰ ਆਪਣਾ ਚੰਗੀ ਤਰ੍ਹਾਂ ਧੋ ਲੈਣਾ ਹੈ। ਫਿਰ ਉਸ ਤੋਂ ਬਾਅਦ ਜੀ ਤੁਸੀਂ ਲੈਣਾ ਹੈ, ਜੇ ਇਹਦੇ ਨਾਲ ਵਧੀਆ ਗਲੋ ਲੈ ਕੇ ਆਣਾ ਆਪਣੇ ਫੇਸ ਦੇ ਉੱਤੇ, ਸਾਡੀਆਂ ਫੇਸ ਦੀਆਂ ਜਿਹੜੀਆਂ ਸਕਿਨ ਆ ਨੀਚੇ ਇਕੱਠੀ ਹੋ ਜਾਂਦੀ ਹੈ ਸਕਿਨ, ਝੁਰੜੀਆਂ ਪੈ ਜਾਂਦੀਆਂ, ਤੇ ਕੌਫੀ ਹੁੰਦੀ ਹੈ ਨਾ, ਕੌਫੀ ਆਪਾਂ ਯੂਜ਼ ਕਰਦੇ ਹਾਂ, ਸਿਰਫ 2 ਰੁਪਏ ਦੀ ਕੌਫੀ ਦਾ ਪਾਊਚ ਆਂਦਾ ਹੈ। ਇਹੀ ਵੈਸਲੀਨ ਦੇ ਵਿੱਚ ਤੁਸੀਂ ਕੌਫੀ ਪਾਣੀ ਹੈ, ਇਹਨੂੰ ਕਰੀਮ ਵਧੀਆ ਜਿਹੇ ਤਰੀਕੇ ਨਾਲ ਬਣਾਣੀ ਹੈ। ਉਹ ਕਰੀਮ ਦੇ ਨਾਲ ਉਸੇ ਤਰ੍ਹਾਂ ਹੀ ਆਪਾਂ ਪੂਰੇ ਸਟੈਪ ਆਪਣੇ ਐਦਾਂ ਹੀ ਮਸਾਜ ਕਰਨੀ ਹੈ, ਰਗੜ ਕੇ ਨਹੀਂ ਕਰਨੀ ਹੈਗੀ ਜ਼ਿਆਦਾ, ਸੌਫਟ ਸੌਫਟ ਹੱਥਾਂ ਨਾਲ ਤੁਸੀਂ ਕਰਨੀ ਹੈ। ਤੇ ਠੰਡੇ ਪਾਣੀ ਦੇ ਨਾਲ ਫਿਰ ਤੁਸੀਂ ਅੱਧੇ ਘੰਟੇ ਬਾਅਦ, ਪੌਣਾ ਘੰਟਾ, ਜਿੰਨਾ ਤੁਸੀਂ ਰੱਖ ਸਕਦੇ ਹੋ ਰੱਖੋ, ਠੀਕ ਹੈ, ਫਿਰ ਆਪਣਾ ਧੋ ਲਓ, ਠੀਕ ਹੈ। ਇਸੇ ਤਰ੍ਹਾਂ ਹੀ ਫਿਰ ਜੇਕਰ ਚੀਨੀ ਹੁੰਦੀ ਹੈ ਨਾ, ਚੀਨੀ ਆਪਾਂ ਉਹਨੂੰ ਪੀਸ ਕੇ ਇਹਦੇ ਵਿੱਚ ਹੀ ਮਿਕਸ ਕਰਕੇ ਬਰੀਕ ਬਿਲਕੁਲ ਛਾਣ ਲੈਣੀ ਹੈ ਚੀਨੀ, ਇਦਾਂ ਨਹੀਂ ਰੱਖਣੀ ਹੈਗੀ। ਇਹਦੇ ਵਿੱਚ ਹੀ ਤੁਸੀਂ ਚੀਨੀ ਪਾ ਕੇ ਉਹਦੇ ਨਾਲ ਹੀ ਤੁਸੀਂ ਅੱਛੀ ਤਰ੍ਹਾਂ ਵੀ ਮਤਲਬ ਇਸੇ ਤਰ੍ਹਾਂ ਮਸਾਜ ਕਰਨੀ ਹੈ, ਧੋ ਲੈਣਾ। ਬਸ ਰਾਤ ਨੂੰ ਸੌਣ ਲੱਗੇ ਇੱਕ ਚੀਜ਼ ਦਾ ਧਿਆਨ ਰੱਖਣਾ, ਜਦੋਂ ਵੀ ਸੌਣ ਲੱਗੋਗੇ, ਚਾਹੇ ਤਾਂ ਅਗਰ ਤੁਹਾਡੇ ਕੋਲ ਖੋਪੇ ਦਾ ਤੇਲ ਹੈ, ਇਹਦੇ ਵਿੱਚ ਖੋਪੇ ਦਾ ਤੇਲ ਮਿਕਸ ਕਰ ਲਓ। ਜੇਕਰ ਤੁਹਾਡੇ ਕੋਲ ਦੇਸੀ ਘਿਓ ਹੈ, ਦੇਸੀ ਘਿਓ ਮਿਕਸ ਕਰ ਲਓ। ਜੇਕਰ ਤੁਹਾਡੇ ਕੋਲ ਬਦਾਮ ਹੈ, ਬਦਾਮ ਰੋਗਨ ਜਿਹਨੂੰ ਬੋਲਦੇ ਆ, ਇਹ ਹੈਗਾ, ਇਹ ਮਿਕਸ ਕਰਕੇ ਰਾਤੀ ਸੌਣ ਲੱਗਿਆ ਤੁਸੀਂ 15-20 ਮਿੰਟ ਜ਼ਰੂਰ ਆਪਣੇ ਫੇਸ ਤੇ ਮਸਾਜ ਕਰਨੀ ਹੈ। ਇਹ ਮਸਾਜ ਕਰਕੇ ਤੁਸੀਂ ਸੋ ਜਾਣਾ ਹੈ। ਸਵੇਰੇ ਵਧੀਆ ਤਰੀਕੇ ਨਾਲ ਤੁਸੀਂ ਠੰਡੇ ਪਾਣੀ ਨਾਲ, ਜਿਵੇਂ ਤਾਜ਼ਾ ਪਾਣੀ ਆਂਦਾ ਨਾ, ਤਾਜ਼ੇ ਪਾਣੀ ਨਾਲ ਤੁਸੀਂ ਆਪਣਾ ਫੇਸ ਧੋਣਾ ਹੈ, ਠੀਕ ਹੈ ਜੀ। ਤੇ ਸੌਫਟ ਸੌਫਟ ਹੱਥਾਂ ਨਾਲ ਜਿਵੇਂ ਆਪਾਂ ਤੌਲੀਏ ਦੇ ਨਾਲ ਇਸ ਤਰ੍ਹਾਂ ਇਸ ਤਰ੍ਹਾਂ ਸਾਫ਼ ਕਰਨਾ ਹੈ। ਦੇਖਿਓ, ਤੁਹਾਨੂੰ ਕੁਝ ਦਿਨਾਂ ਦੇ ਵਿੱਚ ਨਾ ਤਾਂ ਤੁਹਾਡੀ ਸਕਿਨ ਬਿਲਕੁਲ ਫਟੇਗੀ, ਨਾਲੇ ਤੁਹਾਡੀ ਸਕਿਨ ਤੇ ਗਲੋ ਵੀ ਆਏਗਾ। ਅਲੱਗ ਤੋਂ ਤੁਹਾਨੂੰ ਇਹ ਚੀਜ਼ਾਂ ਸੇ, ਇਹ ਸਿਰਫ 10 ਰੁਪਏ ਦੀ ਵੈਸਲੀਨ ਦੇ ਬਹੁਤ ਸਾਰੇ, ਮਤਲਬ ਕਹਿੰਦੇ ਬਹੁਤ ਜ਼ਿਆਦਾ ਫਾਇਦੇ ਆ, ਠੀਕ ਹੈ ਜੀ। ਇਹ ਬਹੁਤ ਵਧੀਆ ਚੀਜ਼ ਹੈ। ਇਸੇ ਤਰ੍ਹਾਂ ਹੀ ਜਿਵੇਂ ਰਾਤ ਨੂੰ ਆਪਾਂ ਸੌਣ ਲੱਗਦੇ ਹਾਂ, ਮੈਂ ਤਾਂ ਇਸੇ ਤਰ੍ਹਾਂ ਹੀ ਕਰਦੀ ਹੁੰਦੀ ਹਾਂ। ਸੌਣ ਲੱਗਿਆ ਤੁਸੀਂ ਥੋੜੀ ਜਿਹੀ ਵੈਸਲੀਨ ਲੈ ਕੇ, ਬਾਰ-ਬਾਰ ਤੁਹਾਨੂੰ ਇਹੀ ਕਹੂੰਗੀ, ਇਸ ਤਰ੍ਹਾਂ ਕਰਕੇ ਮਸਾਜ ਕਰ ਲੈਣਾ, ਠੀਕ ਹੈ। ਵਿੱਚ ਬਦਾਮ ਰੋਗਨ ਦੀਆਂ ਪੰਜ ਚਾਰ ਬੂੰਦਾਂ ਪਾ ਲਓ। ਜੇਕਰ ਤੁਸੀਂ ਦੇਸੀ ਘਿਓ ਪਾਣਾ, ਉਹਦੇ ਵੀ ਬਹੁਤ ਅੱਛੇ ਰਿਜ਼ਲਟ ਹੈ। ਪਤਾ ਤੁਹਾਨੂੰ ਜਦੋਂ ਪਹਿਲਾਂ ਭੈਣਾਂ ਕੀ ਕਰਦੀਆਂ ਹੁੰਦੀਆਂ ਸੀ, ਜਿਵੇਂ ਆਪਾਂ ਰੋਟੀ ਵੀ ਚੋਪੜਦੇ ਹੁੰਦੇ ਸੀ ਨਾ, ਜੇ ਸਾਡੇ ਹੱਥਾਂ ਨੂੰ ਘਿਓ ਲੱਗ ਜਾਂਦਾ ਹੁੰਦਾ ਸੀ ਤੇ ਆਪਾਂ ਆਪਣੇ ਫੇਸ ਤੇ, ਮਤਲਬ ਫੇਸ ਤੇ ਲਾ ਲੈਂਦੀਆਂ ਹੁੰਦੀਆਂ ਸੀ।
ਬੀਬੀਆਂ, ਮਤਲਬ ਸਾਡੀਆਂ ਦਾਦੀਆਂ, ਨਾਨੀਆਂ। ਤੇ ਆਹ ਦੇਖੋ ਜੀ, ਚਾਰ ਬੂੰਦਾਂ ਆਪਾਂ ਇਹਦੀਆਂ ਬਦਾਮ ਰੋਗਨ ਦੀਆਂ ਮਿਕਸ ਕਰਕੇ ਇਸ ਤਰ੍ਹਾਂ ਕਰ ਲੈਣਾ। ਦੇਸੀ ਘਿਓ ਦੇ ਨਾਲ ਤਾਂ ਬਹੁਤ ਹੀ ਜ਼ਿਆਦਾ ਅੱਛੇ ਰਿਜ਼ਲਟ ਮਿਲਦੇ ਆ। ਜਿਵੇਂ ਸਾਡੇ ਕੋਲ ਨਹੀਂ ਹੁੰਦਾ ਨਾ ਕੁਝ, ਤੇ ਆਪਾਂ ਦੇਸੀ ਘਿਓ ਦੇ ਨਾਲ ਹੀ, ਕਈ ਵਾਰੀ ਮੈਂ ਅਕਸਰ ਸੌਣ ਲੱਗਿਆਂ ਅਸੀਂ ਦੇਸੀ ਘਿਓ ਹੀ ਲਾਉਂਦੇ ਆ ਇਹਦੇ ਨਾਲ। ਇਸ ਤਰ੍ਹਾਂ ਕਰਕੇ, ਠੀਕ ਹੈ ਜੀ, ਇਸ ਤਰ੍ਹਾਂ ਕਰਕੇ ਤੁਸੀਂ ਮਸਾਜ ਕਰ ਲੈਣੀ ਆਪਣੀ। ਅਰੇ ਰਾਤ ਨੂੰ ਸੌਣ ਲੱਗੇ ਆਪਣੇ ਹੱਥਾਂ ਤੇ, ਪੈਰਾਂ ਤੇ ਤੁਸੀਂ ਇਹ ਚੀਜ਼ ਲਾਓਗੇ, ਤੁਹਾਡੇ ਹੱਥ ਪੈਰ ਬਿਲਕੁਲ ਨਹੀਂ ਫਟਣਗੇ, ਤੁਹਾਡੀਆਂ ਅੱਡੀਆਂ ਵੀ ਨਹੀਂ ਫਟਣਗੀਆਂ, ਠੀਕ ਹੈ ਜੀ। ਇਹਦੇ ਬਹੁਤ ਸਾਰੇ ਫਾਇਦੇ ਨੇ, ਇਸ ਕਰਕੇ ਮੈਂ ਲਾਉਂਦੀ ਹੁੰਦੀ ਹਾਂ ਹਮੇਸ਼ਾ ਰਾਤ ਨੂੰ ਸੌਣ ਲੱਗਿਆਂ। ਤੇ ਮੈਂ ਕਿਹਾ ਚਲੋ ਨਾਲੇ ਵੀਡੀਓ the and ਕਰਦੀ ਹਾਂ, ਨਾਲੇ ਆਪਣੀਆਂ ਭੈਣਾਂ ਨੂੰ ਦੱਸਦੀ ਹਾਂ। ਆ ਦੇਖੋ, ਇਸ ਤਰ੍ਹਾਂ ਕਰਕੇ ਸਾਡੇ ਹੱਥ ਵੀ ਮੁਲਾਇਮ ਹੋ ਜਾਣਗੇ। ਜਿਵੇਂ ਅੱਜ ਕੱਲ੍ਹ ਤੁਸੀਂ ਦੇਖ ਲਿਓ, ਸਾਡੇ ਹੱਥ ਨਾ ਗੰਦੇ ਗੰਦੇ ਹੋਣੇ ਸ਼ੁਰੂ ਹੋ ਜਾਂਦੇ ਆ ਸਰਦੀਆਂ ਜਿਵੇਂ ਹੀ ਚੜ੍ਹਦੀਆਂ ਨਾ, ਤੇ ਸਰਦੀਆਂ ਦੇ ਵਿੱਚ ਸਾਡੇ ਹੱਥਾਂ 'ਚ ਬਹੁਤ ਜ਼ਿਆਦਾ ਮਤਲਬ ਅਲੱਗ ਤੋਂ ਹੀ ਹੋ ਜਾਂਦਾ ਹੈ, ਜਿਵੇਂ ਸ਼ਕਲ ਇਹਨਾਂ ਦੀ ਬਦਲ ਜਿਹੀ ਜਾਂਦੀ ਹੈ। ਇਸ ਤਰ੍ਹਾਂ ਕਰਕੇ ਆਪਣੇ ਪੈਰਾਂ ਹੱਥਾਂ ਨੂੰ, ਪੈਰਾਂ 'ਚ ਤਾਂ ਆਪਾਂ ਫਿਰ ਵੀ ਜੁਰਾਬਾਂ ਪਾ ਲੈਂਦੇ ਹਾਂ। ਔਰ ਜਦੋਂ ਵੀ ਤੁਸੀਂ ਰਾਤ ਨੂੰ ਪੈਰਾਂ ਸੌਣ ਲੱਗਿਆ ਨਾ ਖੋਪੇ ਦੇ ਤੇਲ ਤੇ ਵੈਸਲੀਨ ਦੀ ਮਾਲਿਸ਼ ਕਰੋਗੇ ਨਾ, ਤੇ ਰਾਤ ਨੂੰ ਤੁਸੀਂ ਜੁਰਾਬਾਂ ਪਾ ਸਕਦੇ ਹੋ, ਜਿਸ ਤਰ੍ਹਾਂ ਵੀ ਪਾ ਸਕਦੇ ਹੋ। ਜੇ ਨਹੀਂ ਪਾਈਆਂ ਜਾਂਦੀਆਂ, ਕਈ ਵਾਰੀ ਹੁੰਦਾ ਨਾ ਆਪਾਂ ਪਾ ਕੇ ਨਹੀਂ ਸੌਂਦੇ, ਕਹਿੰਦੇ ਹੁੰਦੇ ਪਾ ਕੇ ਸੌਣੀਆਂ ਨਹੀਂ ਚਾਹੀਦੀਆਂ, ਜਾਂ ਸਾਡਾ ਸਿਰ ਨੰਗਾ ਹੋਣਾ ਚਾਹੀਦਾ ਜਾਂ ਸਾਡੀਆਂ ਪੈਰ ਨੰਗੇ ਹੋਣੇ ਚਾਹੀਦੇ, ਮਤਲਬ ਇੱਕ ਚੀਜ਼ ਢਕਣੀ ਚਾਹੀਦੀ ਤਾਂ ਕਿ ਸਾਨੂੰ ਹਵਾ ਲੱਗਦੀ ਰਹੇ, ਠੀਕ ਹੈ ਜੀ। ਵੈਸਲੀਨ ਦੇ ਬਹੁਤ ਸਾਰੇ ਫਾਇਦੇ ਨੇ। ਮੇਰੀਆਂ ਭੈਣਾਂ ਇਸ ਚੀਜ਼ ਦਾ ਬਹੁਤ ਸਾਰਾ ਧਿਆਨ ਰੱਖਣ, ਸਰਦੀਆਂ ਚੱਲ ਗਈਆਂ, ਆਪਣੇ ਫੇਸ ਦਾ, ਆਪਣੇ ਹੱਥਾਂ ਦਾ, ਪੈਰਾਂ ਦਾ, ਬਾਹਾਂ ਦਾ ਵੈਸਲੀਨ ਲਾਣ। ਵੱਡੀ ਸ਼ੀਸ਼ੀ ਮੰਗਵਾ ਲਓ ਜੇਕਰ ਤੁਸੀਂ ਮੰਗਵਾ ਸਕਦੇ, ਨਹੀਂ ਮੰਗਵਾਉਂਦੇ ਤੇ ਛੋਟੇ ਵਾਲੀ ਸ਼ੀਸ਼ੀ, ਮੈਂ ਛੋਟੀ ਮੰਗਵਾਈ ਹੈ, ਇਹ ਖਤਮ ਹੋਏਗੀ ਫੇਰ, ਠੀਕ ਹੈ ਜੀ। ਤੇ ਰਾਤੀ ਸੌਣ ਲੱਗਿਆ ਇਹ ਚੀਜ਼ ਤੁਸੀਂ ਕਰ ਸਕਦੇ ਹੋ, ਇਹ ਚੀਜ਼ਾਂ ਪਾ ਕੇ ਵੈਸਲੀਨ 'ਚ ਤੁਸੀਂ ਆਪਣੇ ਫੇਸ ਤੇ ਯੂਜ਼ ਕਰ ਸਕਦੇ ਹੋ। ਤੁਹਾਡੀ ਪਿਗਮੈਂਟੇਸ਼ਨ, ਬਲੈਕ ਧੱਬੇ, ਜਿਹੜੀਆਂ ਛਾਈਆਂ, ਇਹ ਚੀਜ਼ਾਂ ਬਹੁਤ ਸਾਰੀਆਂ ਮਿੰਟਾਂ ਸਕਿੰਟਾਂ 'ਚੋਂ ਮਤਲਬ ਖਤਮ, ਕੁਝ ਹੀ ਦਿਨਾਂ 'ਚੋਂ ਖਤਮ ਹੋ ਜਾਂਦੀ ਹੈ। ਪਾਣੀ ਕੋਸ਼ਿਸ਼ ਕਰਿਆ ਕਰੋ ਜਿੰਨਾ ਤੁਸੀਂ ਫੇਸ ਆਪਣਾ ਧੋ ਸਕਦੇ ਹੋ ਠੰਡੇ ਪਾਣੀ ਨਾਲ ਧੋਇਆ ਕਰੋ, ਠੀਕ ਹੈ। ਅੱਖਾਂ 'ਚ ਵਧੀਆ ਤਰੀਕੇ ਨਾਲ ਛਿੱਟੇ ਮਾਰਿਆ ਕਰੋ। ਸਵੇਰੇ ਉੱਠਦੇ ਹੁੰਦੇ ਨਾ, ਇਸ ਤਰ੍ਹਾਂ ਹੱਥ ਆਪਣੇ ਗਰਮ ਕਰਕੇ, ਠੀਕ ਹੈ, ਆਪਣੇ ਇਦਾਂ ਸਕਿਨ ਤੇ ਲਾਇਆ ਕਰੋ। ਆਪਣੇ ਇਦਾਂ ਗਰਮ ਹੱਥ ਕੀਤੇ, ਰਗੜੇ, ਫਿਰ ਆਪਣੇ ਇਦਾਂ ਮੱਥੇ ਤੇ ਲਾਏ, ਇਦਾਂ ਹੀ ਰਗੜੇ, ਫਿਰ ਆਪਣੀਆਂ ਅੱਖਾਂ ਤੇ ਲਾਏ, ਠੀਕ ਹੈ। ਛੋਟੀ ਛੋਟੀ ਇਸ ਤਰ੍ਹਾਂ ਕਰਕੇ ਆਪਣੀਆਂ ਮਸਾਜ ਕਰਿਆ ਕਰੋ, ਮੂੰਹ ਬੰਦ ਕਰਕੇ ਹਵਾ ਭਰ ਕੇ ਫਿਰ ਇਦਾਂ ਕਰਕੇ ਬਾਹਰ ਕੱਢਿਆ ਕਰੋ। ਤੇ ਬਹੁਤ ਸਾਰੀਆਂ ਮਸਾਜ ਮੈਂ ਤੁਹਾਨੂੰ ਪਹਿਲਾਂ ਵੀ ਦੱਸੀਆਂ ਹੋਈਆਂ, ਮੇਰੀਆਂ ਭੈਣਾਂ ਮਸਾਜ ਕਰਿਆ ਕਰੋ, ਐਕਸਰਸਾਈਜ਼ ਕਰਿਆ ਕਰੋ। ਇਹ ਐਕਸਰਸਾਈਜ਼ਾਂ ਜਿਹੜੀਆਂ ਮੈਂ ਦੱਸ ਰਹੀ ਹਾਂ ਨਾ, ਜਿਵੇਂ ਆਪਣੀਆਂ ਛੋਟੀਆਂ ਛੋਟੀਆਂ ਇਸ ਤਰ੍ਹਾਂ ਕਰਕੇ, ਇਹ ਬਹੁਤ ਸਾਰੀਆਂ ਐਕਸਰਸਾਈਜ਼ ਬਹੁਤ ਵਧੀਆ, ਸਾਨੂੰ ਬਹੁਤ ਅੱਛੇ ਰਿਜ਼ਲਟ ਮਿਲਦੇ। ਮੇਨ ਸਾਡੀ ਸਕਿਨ ਹੈ, ਸਭ ਤੋਂ ਪਹਿਲਾਂ ਸਾਨੂੰ ਕਿਸੇ ਨੇ ਵੀ ਦੇਖਣਾ, ਕਹਿੰਦੇ ਹੁੰਦੇ ਨਾ, ਜੇ ਸ਼ਕਲ ਚੰਗੀ ਲੱਗੇਗੀ ਤਾਂ ਹੀ ਸਾਨੂੰ ਸਭ ਨੂੰ ਵਧੀਆ ਲੱਗਾਂਗੇ। ਤੇ ਇਹ ਛੋਟੀਆਂ ਛੋਟੀਆਂ ਚੀਜ਼ਾਂ ਤੇ ਗੌਰ ਕਰਿਓ, ਬਹੁਤ ਅੱਛਾ ਲੱਗੇਗਾ, ਬਹੁਤ ਵਧੀਆ ਲੱਗੇਗਾ ਤੁਹਾਨੂੰ, ਖੁਦ ਬਖੁਦ ਇਸ ਦੇ ਰਿਜ਼ਲਟ ਮਿਲਣਗੇ। ਤੁਸੀਂ ਖੁਦ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸੋਗੇ ਕਿ ਹਾਂਜੀ, ਸਾਨੂੰ ਵੈਸਲੀਨ ਨਾਲ ਇਹ ਬਹੁਤ ਹੀ ਫਾਇਦੇ ਲੱਗੇ ਆ। ਤੇ ਬਾਕੀ ਮਿਲਦੀ ਹਾਂ ਜੀ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ ਪਿਆਰੀ ਜਿਹੀ ਵੀਡੀਓ ਦੇ ਨਾਲ। ਮੇਰੇ ਕੋਲ ਤਾਂ ਜਿਹੜੇ ਛੋਟੇ ਛੋਟੇ ਟਿਪਸ ਹੁੰਦੇ, ਮੈਂ ਤੁਹਾਡੇ ਨਾਲ ਸਾਰੇ ਸ਼ੇਅਰ ਕਰਦੀ ਰਹਿੰਦੀ ਹਾਂ, ਚਾਹੇ ਉਹ ਘਰ ਦੇ ਰਿਲੇਟਿਵ ਹੋਵੇ ਜਾਂ ਮੈਂ ਆਪਣੇ ਫੇਸ ਦੇ ਰਿਲੇਟਿਵ, ਠੀਕ ਹੈ ਜੀ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ।